ਹਾਂਜੀ, ਇਹ ਵਾਲੇ ਮੈਚਿੰਗ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੇ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਇਹਨਾਂ ਸੂਟਾਂ ਦੇ ਵਿੱਚੋਂ ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਜੋ ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਰਹੂਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਪੰਜ ਸੌ, ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ, ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਰਹੇਗਾ, ਦੁਪੱਟਾ ਸੂਟ। ਇਹ ਸੇਲ ਤੇ ਨੇ। Pure cambric cotton all over ਬੀਬਾ ਪ੍ਰਿੰਟਸ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੂਗਾ, ਨਾਲ ਕੋਟਾ ਡੋਰੀਏ ਦਾ ਦੁਪੱਟਾ ਡਾਈ ਰਹੂਗਾ। ਛੇ ਸੌ ਪਚੱਤਰ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਇਹ ਸਟਾਕ ਆ, ਤੁਸੀਂ ਜਲਦੀ ਤੋਂ ਜਲਦੀ ਇਹਨਾਂ ਸੂਟਾਂ ਦਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਇਹ ਵੀ ਆਪਣੇ ਸੂਟ ਆਪਣੇ ਕੋਲ ਜੋ ਸੂਟ ਨੇ, ਇਹ ਵੀ ਆਪਣੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਿਆ। ਇਹ ਵੀ ਆਪਾਂ ਸੇਲ ਤੇ ਲਗਾਏ ਹੋਏ ਨੇ। Pure cambric cotton all over ਪੰਜ ਮੀਟਰ ਦਾ ਸੂਟ ਰਹੇਗਾ। ਐਮਬ੍ਰੋਇਡਰੀ ਹੋਈ ਆ ਵਿਦ ਕੋਟਾ ਡੋਰੀਆ ਦੁਪੱਟਾ, ਦੁਪੱਟੇ ਤੇ ਵੀ ਐਮਬ੍ਰੋਇਡਰੀ ਹੋਈ ਆ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਪੱਚੀ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਵਿੱਚੋਂ ਵੀ ਆਪਣਾ ਆਰਡਰ ਕਰ ਸਕਦੇ ਹੋ। ਜੇਕਰ ਚੈਨਲ ਤੇ ਤੁਸੀਂ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ, ਇਹ ਆਪਣੇ ਕੋਲ ਜੋ ਸੂਟ ਨੇ, ਇਹ ਮਸਲੀਨ ਕਾਟਨ ਦੇ ਸੂਟ ਨੇ। ਇਹ ਵੀ ਆਪਾਂ ਸੇਲ ਤੇ ਲਗਾਏ ਹੋਏ ਨੇ। ਇੱਕ ਇੱਕ ਪੀਸ ਇਹਨਾਂ ਦਾ ਰਹਿ ਗਿਆ ਸੀ। ਫਰੰਟ ਤੇ ਐਮਬ੍ਰੋਇਡਰੀ ਰਹੂਗੀ, ਪੰਜ ਮੀਟਰ ਸੂਟ ਰਹੂਗਾ, ਨਾਲ ਮਸਲੀਨ ਦਾ ਦੁਪੱਟਾ ਰਹੂਗਾ ਐਮਬ੍ਰੋਇਡਰੀ ਵਾਲਾ। ਇਹਨਾਂ ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਨੜਿੰਨਵੇਂ। ਇਹਨਾਂ ਸੂਟਾਂ ਦਾ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।